BJP ਨੇਤਾ ਦੁਸ਼ਯੰਤ ਗੌਤਮ ਨਾਲ ਵਾਪਰਿਆ ਹਾਦਸਾ, ਰੀੜ੍ਹ ਦੀ ਹੱਡੀ ਤੇ ਲੱਗੀ ਸੱਟ, ਇਲਾਜ ਲਈ ਹਸਪਤਾਲ ਕਰਵਾਇਆ ਦਾਖਲ। ਸ਼ਾਹਜਹਾਂਪੁਰ ਤੋਂ ਮੁਰਾਦਾਬਾਦ ਜਾ ਰਹੇ ਸਨ ਦੁਸ਼ਯੰਤ ਗੌਤਮ, ਰਸਤੇ 'ਚ ਹੋਏ ਹਾਦਸੇ ਦਾ ਸ਼ਿਕਾਰ। ਇਹ BJP ਨੇਤਾ ਦੁਸ਼ਯੰਤ ਗੌਤਮ ਦੇ ਨਾਲ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਰੀੜ੍ਹ ਦੀ ਹੱਡੀ ਤੇ ਸੱਟ ਲੱਗਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ ਸ਼ਾਹਜਹਾਂਪੁਰ ਤੋਂ ਮੁਰਾਦਾਬਾਦ ਜਾ ਰਹੇ ਸਨ ਦੁਸ਼ਯੰਤ ਗੌਤਮ, ਜਿਸ ਦੌਰਾਨ ਇਹ ਹਾਦਸਾ ਵਾਪਰ ਗਿਆ ਤੇ ਉਹਨਾਂ ਦੇ ਅੰਦਰੂਨੀ ਸੱਟਾਂ ਲੱਗਣ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਐਕਸ-ਰੇ, ਅਲਟਰਾਸਾਊਂਡ ਕੀਤਾ ਗਿਆ। ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਦਸ ਦਿਨ ਦੀ ਬੈੱਡ ਰੈਸਟ ਕਰਨ ਲਈ ਕਿਹਾ ਗਿਆ। ਦੱਸਦੀ ਕਿ BJP ਨੇਤਾ ਦੁਸ਼ਯੰਤ ਗੌਤਮ ਦੇ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਨੇ। ਉਹ ਇਹਨਾਂ ਦੀ ਇਨੋਵਾ ਕਾਰ delhi ਜਾ ਰਹੀ ਸੀ, ਜਿਸ ਦੌਰਾਨ ਇਨੋਵਾ ਕਾਰ ਦੀ ਐਕਸਯੂਵੀ ਕਾਰ ਦੇ ਨਾਲ ਟੱਕਰ ਹੋ ਗਈ। ਹਾਦਸਾ delhi ਲਖਨਊ ਹਾਈਵੇ ਤੇ ਥਾਣਾ ਪਾਕਬੜਾ ਇਲਾਕੇ ਦੇ ਵਿੱਚ ਹੋਇਆ। ਫਿਲਹਾਲ ਉਹਨਾਂ ਨੂੰ ਟੀਐਮਯੂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਡਾਕਟਰਾਂ ਦੇ ਮੁਤਾਬਕ ਉਹ ਖਤਰੇ ਤੋਂ ਬਾਹਰ ਦੱਸੇ ਜਾ ਰਹੇ ਨੇ, ਪਰ ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ, ਅੰਦਰੂਨੀ ਸੱਟਾਂ ਲੱਗਣ ਦੀ ਜੋ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ ਸੋਮਵਾਰ ਰਾਤ ਨੂੰ ਮੁਰਾਦਾਬਾਦ delhi ਮਾਰਗ ਬਾਈਪਾਸ ਤੇ ਜੋ BJP ਨੇਤਾ ਦੁਸ਼ਯੰਤ ਗੌਤਮ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਜੋ ਹਾਲਤ ਸਥਿਰ ਦੱਸੀ ਜਾ ਰਹੀ ਹੈ, ਪਰ ਅੰਦਰੂਨੀ ਸੱਟਾਂ ਲੱਗੀਆਂ ਨੇ। ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਦਸ ਦਿਨ ਦੀ ਬੈੱਡ ਰੈਸਟ ਦੱਸੀ ਗਈ ਹੈ। ਜਾਣਕਾਰੀ ਮੁਤਾਬਕ ਸ਼ਾਹਜਹਾਂਪੁਰ ਤੋਂ delhi ਵਾਪਸ ਆਉਂਦੇ ਸਮੇਂ ਮੁਰਾਦਾਬਾਦ ਦੇ ਮਹਾਪੌਰ ਵਿਨੋਦ ਅਗਰਵਾਲ ਦੇ ਘਰ ਡਿਨਰ ਲਈ ਜਾਣਾ ਸੀ। ਮੁਰਾਦਾਬਾਦ ਪਹੁੰਚਦੇ ਹੀ ਸੂਚਨਾ ਮਿਲੀ, ਜਿਸ ਤੋਂ ਬਾਅਦ ਮੁਰਾਦਾਬਾਦ ਪਾਕੜਵਾ ਹਾਈਵੇ ਜ਼ੀਰੋ ਪੁਆਇੰਟ ਤੇ ਵਿਨੋਦ ਅਗਰਵਾਲ ਉਹਨਾਂ ਨੂੰ ਲੈਣ ਲਈ ਪਹੁੰਚੇ। ਉਹਨਾਂ ਨੂੰ ਜਾਣਕਾਰੀ ਮਿਲੀ ਕਿ ਜੋ ਦੁਸ਼ਯੰਤ ਗੌਤਮ ਹੈ ਹਾਦਸੇ ਦਾ ਸ਼ਿਕਾਰ ਹੋ ਗਏ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਇੱਕ ਸੌ ਅੱਠ ਤੇ ਦਿੱਤੀ ਗਈ, ਐਂਬੂਲੈਂਸ ਨੂੰ ਬੁਲਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ, ਪਰ ਅੰਦਰੂਨੀ ਸੱਟਾਂ ਲੱਗੀਆਂ, ਰੀੜ੍ਹ ਦੀ ਹੱਡੀ ਤੇ ਸੱਟ ਲੱਗਣ ਦੀ ਜੋ ਖਬਰ ਹੈ ਸਾਹਮਣੇ ਆ ਰਹੀ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।